ਅੱਜ ਵੈਲੈਂਟਾਈਨ ਡੇ ਵੀਕ ਦਾ ਆਖਰੀ ਦਿਨ ਹੈਗਾ ਵਾ, ਕਿਸ ਤਰ੍ਹਾਂ ਦੀ ਡਿਮਾਂਡ ਇਸ ਵਕਤ ਫੁੱਲਾਂ ਦੀ ਹੈਗੀ ਆ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਜਿਹੜੇ ਸਾਡੇ ਸ਼ਹੀਦ ਜਵਾਨ ਸ਼ਹੀਦ ਹੋਏ ਸਨ, ਉਹਨਾਂ ਦੇ ਲਈ ਵੀ ਲੋਕੀ ਫੁੱਲ ਲੈ ਕੇ ਜਾ ਰਹੇ ਆ ਜੀ, ਠੀਕ ਹੈ, ਤਾਂ ਕਿ ਉਹਨਾਂ ਨੂੰ ਵੀ।
ਜਦੋਂ ਪੁਲਵਾਮਾ ਅਟੈਕ ਹੋਇਆ ਸੀ, ਅੱਜ ਦੇ ਦਿਨ ਹੋਇਆ ਸੀਗਾ, ਤੇ ਅੱਜ ਸ਼ਹੀਦੀ ਦਿਨ ਵੀ ਕਿਹਾ ਜਾਂਦਾ ਸੀ।
ਬਿਲਕੁਲ ਬਿਲਕੁਲ, ਉਸੇ ਸ਼ਹੀਦੀ ਦਿਨ ਕਰਕੇ ਉਸੇ ਲਈ ਵੀ ਫੁੱਲ ਸਾਡੇ ਕੋਲ ਲੈ ਕੇ ਜਾ ਰਹੇ ਸ਼ਹੀਦਾਂ ਵਾਸਤੇ ਲੋਕੀ। ਤੇ ਜੋ ਕਿ ਇਹ ਵੈਲੈਂਟਾਈਨ ਡੇ ਦਾ ਕਰੇਜ਼ ਹੈ, ਇਹ ਹਰ ਇੱਕ ਪਿਆਰ ਦਾ ਪ੍ਰਤੀਕ ਹੈ ਜੀ। ਕੋਈ ਛੋਟਾ ਵੱਡਾ ਹਰ ਇੱਕ, ਯਾਨੀ ਕਿ ਭੈਣ ਭਰਾ ਸਭ, ਯਾਨੀ ਕਿ ਰਲ ਮਿਲ ਕੇ ਇਹ ਫੁੱਲ ਇੱਕ ਦੂਜੇ ਨੂੰ ਦਿੰਦੇ ਆ। ਜ਼ਿਆਦਾ ਜੋ ਡਿਮਾਂਡ ਹੁੰਦੀ ਹੈ ਸਰ, ਉਹ ਬੁੱਕਿਆਂ ਦੀ ਹੁੰਦੀ ਹੈ, ਕਿਉਂਕਿ ਜੋ ਫੈਮਿਲੀ ਵਾਲੇ ਹੁੰਦੇ ਆ, ਉਹ ਬੁੱਕੇਸ ਲੈ ਕੇ ਜਾਂਦੇ ਆ। ਮੈਂ ਤੁਹਾਨੂੰ ਦਿਖਾਣਾ ਜੀ, ਆਹ ਦੇਖੋ, ਆਹ ਜਿੱਦਾਂ ਬੁੱਕੇ ਹੈ ਜੀ ਹਾਰਟ ਸ਼ੇਪ ਦੇ ਵਿੱਚ, ਇਹ ਸਾਡੇ ਕੋਲ ਥਾਊਸੈਂਡ ਦਾ ਬੁੱਕੇ ਹੈ, ਠੀਕ ਹੈ ਜੀ। ਇਹਦੇ ਵਿੱਚ ਹੋਰ ਸਾਡੇ ਕੋਲ ਵੈਰਾਈਟੀ ਆ ਜਾਂਦੀ ਹੈ। ਆਹ ਜਿੱਦਾਂ ਅੱਜ ਕੱਲ੍ਹ ਹੈਂਡ ਬੈਗ ਚੱਲਦਾ ਜੀ, ਹਾਂ, ਹੈਂਡ ਬੈਗ ਚੱਲਦਾ ਪਰਸ, ਇਹ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪੀਸ ਹੈ।
ਪਰਸ ਆ ਗਿਆ ਜਿਵੇਂ,
ਉਸ ਤੋਂ ਬਾਅਦ ਆਹ ਚੋਕਲੇਟ ਵਾਲੇ ਪੀਸ, ਜੋ ਕਿ ਲਵਰ ਮੰਨ ਕੇ ਚੱਲ ਸਕਦੇ ਹੋ ਤੁਸੀਂ, ਉਹ ਲੈ ਕੇ ਜਾਂਦੇ ਆ।
ਯਾਨੀ ਗੁਲਾਬ ਦਾ ਫੁੱਲ ਵੀ ਮਿਲੇਗਾ ਤੁਹਾਨੂੰ, ਚਾਕਲੇਟ ਵੀ ਮਿਲੇਗੀ।
ਗੁਲਾਬ ਦਾ ਫੁੱਲ ਵੀ ਮਿਲੇ, ਚੋਕਲੇਟ ਵੀ ਮਿਲੂਗੀ।
ਫਰਵਰੀ ਦਾ ਮਹੀਨਾ ਚੱਲ ਰਿਹਾ ਵਾ, ਪਿਆਰ ਦਾ ਮਹੀਨਾ ਇਸ ਮਹੀਨੇ ਨੂੰ ਕਿਹਾ ਜਾਂਦਾ ਵਾ, ਕਿਉਂਕਿ ਇਸ ਦੇ ਵਿੱਚ ਇੱਕ ਸਪਤਾਹਿਕ ਵੈਲੈਂਟਾਈਨ ਡੇ ਆਂਦਾ ਵਾ, ਕਿਉਂਕਿ ਇਸ ਦਿਨ ਲੋਕ ਜਿਹੜੇ ਨੇ ਪਿਆਰ ਦਾ ਇਜ਼ਹਾਰ ਕਰਦੇ ਨੇ। ਤਾਂ ਅੱਜ ਦੇ ਦਿਨ ਜਿਹੜੇ ਨੇ ਬਾਜ਼ਾਰ ਸਜੇ ਹੋਏ ਦਿਖਣਗੇ। ਅੱਜ ਬਾਜ਼ਾਰਾਂ ਦੇ ਵਿੱਚ ਫੁੱਲ, ਦਿਲ ਵਾਲੇ ਗੁਬਾਰੇ ਤੁਹਾਨੂੰ ਖੂਬ ਜਿਹੜੇ ਆ ਦੇਖਣ ਨੂੰ ਮਿਲਣਗੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ludhiana ਦੇ ਇੱਕ ਬਾਜ਼ਾਰ ਦੇ ਵਿੱਚ ਖੜੇ ਆ, ਤੁਸੀਂ ਦੇਖ ਸਕਦੇ ਹੋ ਖੂਬਸੂਰਤ ਫੁੱਲਾਂ ਦੇ ਬੁੱਕੇ ਜਿਹੜੇ ਨੇ ਤਿਆਰ ਕੀਤੇ ਗਏ ਨੇ, ਚੋਕਲੇਟਾਂ ਦੇ ਬੁੱਕੇ ਜਿਹੜੇ ਨੇ ਸਪੈਸ਼ਲ ਤੌਰ ਤੇ ਤਿਆਰ ਕੀਤੇ ਗਏ ਨੇ। ਤਾਂ ਅੰਦਰ ਵੀ ਤਸਵੀਰਾਂ ਦਿਖਾਵਾਂਗੇ, ਪਹਿਲਾਂ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹਰ ਤਰਫ ਤੁਹਾਨੂੰ ਫੁੱਲਾਂ ਦੇ ਬੁੱਕੇ, ਗੁਬਾਰੇ ਜਾਂ ਫਿਰ ਦਿਲ ਵਾਲੇ ਜਿਹੜੇ ਗੁਬਾਰੇ ਨੇ ਉਹ ਦੇਖਣ ਨੂੰ ਮਿਲਣਗੇ। ਤਾਂ ਅੱਜ ਖੂਬ ਇਸ ਦਿਨ ਵਿਕਰੀ ਹੁੰਦੀ ਹੈਗੀ ਹੈ, ਕਿਉਂਕਿ ਅੱਜ ਵੈਲੈਂਟਾਈਨ ਡੇ ਦਾ ਆਖਰੀ ਦਿਨ ਹੈਗਾ ਵਾ, ਅੱਜ ਯਾਨੀ ਕਿ ਚੌਦਾਂ ਫਰਵਰੀ ਹੈਗੀ ਆ। ਤਾਂ ਇੱਥੇ ਜਿਹੜੇ ਨੇ ਬੁੱਕੇ ਜਿਹੜੇ ਨੇ ਖੂਬਸੂਰਤ ਸਜਾਏ ਵੀ ਜਾ ਰਹੇ ਨੇ, ਅੰਦਰ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਹਰ ਇੱਕ ਤਰ੍ਹਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਇਸ ਦੁਕਾਨ ਦੇ ਵਿੱਚ ਤੁਹਾਨੂੰ ਦੇਖਣ ਦੀ ਮਿਲੇਗੀ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਖੂਬਸੂਰਤ ਇਸ ਤਰ੍ਹਾਂ ਦੇ ਜਿਹੜੇ ਹੈਂਗਰ ਆ ਉਹ ਤਿਆਰ ਕੀਤੇ ਗਏ ਨੇ। ਇਹ ਚੋਕਲੇਟ ਵਾਲੇ ਜਿਹੜੇ ਖਾਸ ਬੁੱਕੇ ਜਿਹੜੇ ਨੇ ਤਿਆਰ ਕੀਤੇ ਗਏ ਨੇ। ਤਾਂ ਹਰ ਕੋਈ ਇੱਕ ਦੂਸਰੇ ਨੂੰ ਪ੍ਰਪੋਜ਼ ਕਰਦਾ ਵਾ, ਚਾਹੇ ਆਪਣੀ ਫੈਮਿਲੀ ਦੇ ਵਿੱਚ ਵੈਲੈਂਟਾਈਨ ਡੇ ਵੀਕ ਮਨਾਉਂਦਾ ਵਾ, ਤਾਂ ਹਰ ਤਰ੍ਹਾਂ ਦੀ ਇੱਥੇ ਜਿਹੜੀ ਆ ਤੁਹਾਨੂੰ ਚੀਜ਼ ਜਿਹੜੀ ਆ ਦੇਖਣ ਨੂੰ ਮਿਲੇਗੀ। ਤਾਂ ਅਸੀਂ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਡਿਮਾਂਡ ਇਸ ਵਕਤ ਹੈਗੀ ਆ, ਕਿਸ ਤਰ੍ਹਾਂ ਦੇ ਲੋਕ ਜਿਹੜੇ ਨੇ ਸ਼ੋਪਿੰਗ ਕਰ ਰਹੇ ਨੇ। ਸਰ, ਅੱਜ ਵੈਲੈਂਟਾਈਨ ਡੇ ਵੀਕ ਦਾ ਆਖਰੀ ਦਿਨ ਹੈਗਾ ਵਾ, ਕਿਸ ਤਰ੍ਹਾਂ ਦੀ ਡਿਮਾਂਡ ਇਸ ਵਕਤ ਫੁੱਲਾਂ ਦੀ ਹੈਗੀ ਆ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਜਿਹੜੇ ਸਾਡੇ ਸ਼ਹੀਦ ਜਵਾਨ ਸ਼ਹੀਦ ਹੋਏ ਸਨ, ਉਹਨਾਂ ਦੇ ਲਈ ਵੀ ਲੋਕੀ ਫੁੱਲ ਲੈ ਕੇ ਜਾ ਰਹੇ ਆ ਜੀ, ਠੀਕ ਹੈ, ਤਾਂ ਕਿ ਉਹਨਾਂ ਨੂੰ ਵੀ।
ਯਾਨੀ ਅੱਜ ਜਦੋਂ ਪੁਲਵਾਮਾ ਅਟੈਕ ਹੋਇਆ ਸੀ, ਅੱਜ ਦੇ ਦਿਨ ਹੋਇਆ ਸੀਗਾ, ਤੇ ਅੱਜ ਸ਼ਹੀਦੀ ਦਿਨ ਵੀ ਕਿਹਾ ਜਾਂਦਾ ਉਸ
ਹਾਂਜੀ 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 ਬਿਲਕੁਲ ਬਿਲਕੁਲ, ਉਸੇ ਸ਼ਹੀਦੀ ਦਿਨ ਕਰਕੇ ਉਸੇ ਲਈ ਵੀ ਫੁੱਲ ਸਾਡੇ ਕੋਲ ਲੈ ਕੇ ਜਾ ਰਹੇ ਸ਼ਹੀਦਾਂ ਵਾਸਤੇ ਲੋਕੀ। ਤੇ ਜੋ ਕਿ ਇਹ ਵੈਲੈਂਟਾਈਨ ਡੇ ਦਾ ਕਰੇਜ਼ ਹੈ, ਇਹ ਹਰ ਇੱਕ ਪਿਆਰ ਦਾ ਪ੍ਰਤੀਕ ਹੈ ਜੀ। ਕੋਈ ਛੋਟਾ ਵੱਡਾ ਹਰ ਇੱਕ, ਯਾਨੀ ਕਿ ਭੈਣ ਭਰਾ ਸਭ, ਯਾਨੀ ਕਿ ਰਲ ਮਿਲ ਕੇ ਇਹ ਫੁੱਲ ਇੱਕ ਦੂਜੇ ਨੂੰ ਦਿੰਦੇ ਆ।
ਖਾਸ ਕਿਸ ਤਰ੍ਹਾਂ ਦੇ ਬੁੱਕੇ ਜਿਹੜੇ ਨੇ ਇਸ ਵਕਤ?
ਖਾਸ ਸਾਡੇ ਕੋਲ ਜੀ ਜੋ ਵਿਕਦਾ ਉਹ ਰੈੱਡ ਕਲਰ ਦਾ ਰੋਜ਼ਿਸ ਹੈ, ਬਾਕੀ ਚੋਕਲੇਟ ਵਗੈਰਾ ਹੋ ਜਾਂਦੇ ਆ, ਟੈਡੀ ਵਗੈਰਾ ਔਰ ਵੱਡੇ ਦਿਲ ਵਾਲੇ ਬੁੱਕੇ, ਇਹ ਸਾਰੇ ਸਾਡੇ ਅੱਜ ਵਿਕਦੇ ਆ ਜੀ।
ਬੁੱਕੇ ਕੀ ਡਿਮਾਂਡ, ਕਿੰਨੇ ਕੁ ਦਾ ਬੁੱਕਾ ਜਿਹੜਾ ਵਾ ਹੈਗਾ ਵਾ?
ਡਿਮਾਂਡ ਇਹ ਸਾਡੇ ਕੋਲ ਹੈਗਾ ਜੀ ਇੱਕ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦਾ ਸਿੰਗਲ ਰੋਜ਼, ਬਾਕੀ ਨੋਰਮਲ ਜੋ ਬੁੱਕੇ ਹੈਗਾ ਸਾਡੇ ਕੋਲ ਪੰਜ ਸੌ ਤੋਂ ਸਟਾਰਟਿੰਗ ਹੈ ਜੀ।
ਇੱਕ ਵਾਰ ਤਸਵੀਰਾਂ ਦਿਖਾ ਦੂੰਗਾ ਕਿ ਅੰਦਰ ਕਿਸ ਤਰ੍ਹਾਂ ਦੇ ਬੁੱਕੇ ਜਿਹੜੇ ਨੇ ਖਾਸ ਤੁਸੀਂ ਤਿਆਰ ਕੀਤੇ ਹੋਏ ਨੇ। ਜ਼ਿਆਦਾ ਬੁੱਕਿਆਂ ਦੀ ਡਿਮਾਂਡ ਹੁੰਦੀ ਕਿ ਫੁੱਲ ਦੀ ਜ਼ਿਆਦਾ? ਇੱਕ ਕੀ ਇੱਕ ਰੋਜ਼ ਹੀ ਲੈ ਜਾਈਏ?
ਜ਼ਿਆਦਾ ਜ਼ਿਆਦਾ ਜੋ ਡਿਮਾਂਡ ਹੁੰਦੀ ਹੈ ਸਰ, ਉਹ ਬੁੱਕਿਆਂ ਦੀ ਹੁੰਦੀ ਹੈ, ਕਿਉਂਕਿ ਜੋ ਫੈਮਿਲੀ ਵਾਲੇ ਹੁੰਦੇ ਆ ਉਹ ਬੁੱਕੇਸ ਲੈ ਕੇ ਜਾਂਦੇ ਆ। ਮੈਂ ਤੁਹਾਨੂੰ ਦਿਖਾਣਾ ਜੀ, ਆਹ ਦੇਖੋ, ਆਹ ਜਿੱਦਾਂ ਬੁੱਕੇ ਹੈ ਜੀ ਹਾਰਟ ਸ਼ੇਪ ਦੇ ਵਿੱਚ, ਇਹ ਸਾਡੇ ਕੋਲ ਹਜ਼ਾਰ ਦਾ ਬੁੱਕੇ ਹੈ, ਠੀਕ ਹੈ ਜੀ। ਇਹਦੇ ਵਿੱਚ ਹੋਰ ਸਾਡੇ ਕੋਲ ਵੈਰਾਈਟੀ ਆ ਜਾਂਦੀ ਹੈ। ਆਹ ਜਿੱਦਾਂ ਅੱਜ ਕੱਲ੍ਹ ਹੈਂਡਬੈਗ ਚੱਲਦਾ ਜੀ, ਹਾਂ, ਹੈਂਡਬੈਗ ਚੱਲਦਾ ਪਰਸ, ਇਹ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪੀਸ ਹੈ।
ਪਰਸ ਆ ਗਿਆ ਜਿਵੇਂ
ਉਸ ਤੋਂ ਬਾਅਦ ਆਹ ਚੋਕਲੇਟ ਵਾਲੇ ਪੀਸ ਜੋ ਕਿ ਲਵਰ ਮੰਨ ਕੇ ਚੱਲ ਸਕਦੇ ਹੋ ਤੁਸੀਂ, ਉਹ ਲੈ ਕੇ ਜਾਂਦੇ ਆ।
ਇਹ ਯਾਨੀ ਗੁਲਾਬ ਦਾ ਫੁੱਲ ਵੀ ਮਿਲੇਗਾ ਤੁਹਾਨੂੰ, ਚਾਕਲੇਟ ਵੀ ਮਿਲੇਗੀ।
ਗੁਲਾਬ ਦਾ ਫੁੱਲ ਵੀ ਮਿਲ, ਚੋਕਲੇਟ ਵੀ ਮਿਲੂਗੀ ਜੀ। ਐਦਾਂ ਹੀ ਸਾਡੇ ਕੋਲ ਅਲੱਗ-ਅਲੱਗ ਵੈਰਾਈਟੀ ਹੈਗੀਆਂ ਨੇ, ਜਿੱਦਾਂ ਇਹਦੇ ਵਿੱਚ ਅਸੀਂ ਹਾਰਟ ਸ਼ੇਪ ਵਿੱਚ ਲਾਇਆ ਹੋਇਆ, ਚੋਕਲੇਟ ਲਾਈ ਹੈ, ਫਲਾਰ ਲਾਇਆ ਹੋਇਆ।
ਮੋਤੀ ਦੇ ਦਿੱਤੇ ਤੁਸੀਂ ਇਹਦੇ ਕਹਿ ਲਓ।
ਹਾਂਜੀ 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 ਹਾਂਜੀ
ਤੇ ਫਿਰ ਇਹ ਇਹ ਅਲੱਗ-ਅਲੱਗ ਤਰ੍ਹਾਂ ਦੀ ਕਸਟਮਰ ਦੀ ਡਿਮਾਂਡ ਹੁੰਦੀ ਹੈ, ਇਹ ਡਿਮਾਂਡ ਪੂਰੀ ਵੀ ਹੋ ਜਾਂਦੀ ਹੈ ਕਿ ਨਹੀਂ?
ਹਾਂਜੀ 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 ਬਿਲਕੁਲ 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 ਸਰ। ਆਹ ਦੇਖੋ, ਜਿੱਦਾਂ ਸਾਡੇ ਕੋਲ ਬਲੂਨ ਵਾਲਾ ਵੀ ਹੈਗਾ ਇੱਕ, ਇਹਦੇ ਵਿੱਚ ਹੈਪੀ ਵੈਲੈਂਟਾਈਨ ਡੇ ਲਿਖਿਆ ਹੋਇਆ ਹੈ, ਫਲਾਰ ਲੱਗੇ ਹੋਏ ਆ। ਜਿੱਦਾਂ ਜਿੱਦਾਂ ਇਹਨੀ ਕਸਟਮਰ ਦੀ ਡਿਮਾਂਡ ਹੁੰਦੀ ਹੈ, ਉਸ ਅਕੋਰਡਿੰਗ ਅਸੀਂ ਕਸਟਮਾਈਜ਼ ਕਰ ਦਈਦਾ।
ਤਿਆਰੀ ਕਦੋਂ ਤੋਂ ਸ਼ੁਰੂ ਕਰ ਦਿੰਦੇ? ਕਿਉਂਕਿ ਇਹ ਫਰਵਰੀ ਦਾ ਮਹੀਨਾ ਜਿਹੜਾ ਹੁੰਦਾ ਵਾ, ਜਿਵੇਂ ਪਿਆਰ ਦਾ ਮਹੀਨਾ ਕਿਹਾ ਜਾਂਦਾ ਵਾ, ਤਾਂ ਤਿਆਰੀ ਕਦੋਂ ਤੋਂ ਸ਼ੁਰੂ ਕਰ ਦਿੰਦੇ ਹੋ?
ਇਹ ਸਾਡੀ ਸਰ ਤਿਆਰੀ ਜਿਹੜੀ ਹੈਗੀ ਆ ਉਹ ਸੱਤ ਤਰੀਕ ਤੋਂ ਸ਼ੁਰੂ ਹੋ ਜਾਂਦੀ ਹੈ ਰੋਜ਼ ਡੇ ਤੋਂ, ਬਟ ਜਿਹੜੀ ਵੈਲੈਂਟਾਈਨ ਦੀ ਪ੍ਰੋਪਰ ਤਿਆਰੀ ਉਹ ਸਾਡੀ ਦੋ ਦਿਨ ਪਹਿਲਾਂ ਚੱਲਦੀ ਹੈ ਜੀ, ਤੇ ਉਹਦੇ ਲਈ ਸਾਰੀ ਤਿਆਰੀ ਸਾਡੀ ਦੋ ਦਿਨ ਪਹਿਲਾਂ ਤੋਂ ਸ਼ੁਰੂ ਹੋ ਜਾਂਦੀ ਹੈ।
ਤੇ ਫਿਰ ਫੁੱਲ ਜ਼ਿਆਦਾ ਕਿੱਥੋਂ ਮੰਗਾਉਂਦੇ ਹੋ? ਬਾਹਰੋਂ ਫੁੱਲ ਆਉਂਦਾ, ਵਿਦੇਸ਼ਾਂ ਤੋਂ ਵੀ ਆਉਂਦਾ?
ਹਾਂਜੀ ਹਾਂਜੀ ਹਾਂਜੀ, ਸਾਡਾ ਵਿਦੇਸ਼ਾਂ ਤੋਂ ਤਾਂ ਪਿੱਛੋਂ ਆਉਂਦਾ, ਬਾਕੀ ਸਾਡਾ ਚੰਡੀਗੜ੍ਹ ਹੈਗਾ, ਚੰਡੀਗੜ੍ਹ ਤੋਂ ਮੇਨ ਸਪਲਾਈ ਸਾਡੀ ਇੱਥੇ ਹੁੰਦੀ ਹੈ ਜੀ।
ਅੱਛਾ, ਇਹਦੇ ਚ ਗੁਲਾਬ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਆਉਂਦੀ ਗੁਲਾਬ ਦੇ ਫੁੱਲ?
ਗੁਲਾਬ ਦੇ ਵਿੱਚ ਜੀ ਇੱਕ ਹਾਈਬ੍ਰਿਡ ਵਾਲਾ ਫੁੱਲ ਹੁੰਦਾ, ਉਹਦਾ ਬਹੁਤ ਵੱਡਾ ਸਾਈਜ਼ ਹੁੰਦਾ, ਇੱਕ ਨੋਰਮਲ ਸਾਈਜ਼ ਹੁੰਦਾ। ਮੈਂ ਤੁਹਾਨੂੰ ਸਾਈਜ਼ ਦਿਖਾਵਾਂ ਬਾਹਰ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਜਿਵੇਂ ਕਿ ਦਿਖਾ ਰਹੇ ਨੇ ਕਿ ਫੁੱਲਾਂ ਦੀ ਡਿਮਾਂਡ ਜਿਹੜੀ ਆ ਬਹੁਤ ਜ਼ਿਆਦਾ ਵੱਧ ਜਾਂਦੀ ਆ। ਇਹਨਾਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਆਰਟੀਫਿਸ਼ੀਅਲ ਫੁੱਲ ਘੱਟ ਵਿਕਦੇ ਹੋਣੇ ਆ, ਓਰੀਜਨਲ ਫੁੱਲ ਹੀ ਮੰਗਦਾ ਨਾ ਕੋਈ।
ਹਾਂਜੀ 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 ਬਿਲਕੁਲ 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 ਬਿਲਕੁਲ। ਆਹ ਦੇਖੀਏ ਸਰ, ਜਿੱਦਾਂ ਹਾਈਬ੍ਰਿਡ ਵਾਲਾ ਫੁੱਲ ਹੈ ਔਰ ਇਹ ਫੁੱਲ ਦਾ ਤੁਸੀਂ ਸਾਈਜ਼ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹੈ। ਔਰ ਆਹ ਸਾਡੇ ਕੋਲ ਨੋਰਮਲ ਹੈਗਾ, ਇਹ ਸਾਡੇ ਕੋਲ ਹੰਡਰਡ ਰੁਪੀਸ ਵਿਕਦਾ, ਇਹ ਫਿਫਟੀ ਰੁਪੀਸ ਦਾ ਵਿਕਦਾ ਸਰ।
ਇਹ ਕਿੰਨੀ ਕੁ ਦੇਰ ਇਹ ਮੁਰਝਾਉਂਦਾ ਨਹੀਂ ਫੁੱਲ ਇਹ?
ਮੋਸਟਲੀ ਜ਼ਿਆਦਾ ਇਹ ਸਰ ਘੱਟੋ ਘੱਟ ਵੀ ਹਫਤਾ ਰਹੂਗਾ ਜੀ, ਹਫਤਾ ਖਰਾਬ ਨਹੀਂ ਹੋਊਗਾ। ਔਰ ਇਹ ਜੋ ਕਿ ਹੈ ਫੁੱਲ, ਇਹ ਲੋਕੀ ਬਹੁਤ ਪਸੰਦ ਕਰਦੇ ਇਹਨੂੰ, ਵੱਡੇ ਫੁੱਲ ਨੂੰ ਜ਼ਿਆਦਾਤਰ।
ਤਾਂ ਬਿਲਕੁਲ ਬਾਈ ਨੇ ਜਿਹੜੀ ਆ ਬੜੀ ਖੂਬਸੂਰਤ ਗੱਲ ਕੀਤੀ ਹੈ ਕਿ ਅੱਜ ਸ਼ਹੀਦੀ ਦਿਨ ਵੀ ਕਿਹਾ ਜਾਂਦਾ, ਕਿਉਂਕਿ ਅੱਜ ਦੇ ਦਿਨ ਪੁਲਵਾਮਾ ਦੇ ਵਿੱਚ ਅਟੈਕ ਹੋਇਆ ਸੀਗਾ, ਸਾਡੇ ਬਹੁਤ ਸਾਰੇ ਜਵਾਨ ਜਿਹੜੇ ਨੇ ਸ਼ਹੀਦ ਹੋ ਗਏ ਸੀ। ਤਾਂ ਉਹਨਾਂ ਦੀ ਯਾਦ ਦੇ ਵਿੱਚ ਵੀ ਲੋਕ ਜਿਹੜੇ ਨੇ ਇਹਨਾਂ ਦੀ ਦੁਕਾਨਾਂ ਤੋਂ ਫੁੱਲ ਖਰੀਦਦੇ ਨੇ, ਕਿਉਂਕਿ ਸ਼ਰਧਾਂਜਲੀ ਇੱਕ ਦੇਣੀ ਜ਼ਰੂਰੀ ਹੁੰਦੀ ਆ। ਤਾਂ ਅੱਜ ਵੈਲੈਂਟਾਈਨ ਡੇ ਵੀਕ ਵੀ ਹੈਗਾ ਵਾ, ਤਾਂ ਫੁੱਲਾਂ ਦੀ ਡਿਮਾਂਡ ਜਿਹੜੀ ਇਸ ਵਕਤ ਬਹੁਤ ਜ਼ਿਆਦਾ ਹੈਗੀ ਆ। ਅਲੱਗ-ਅਲੱਗ ਵੈਰਾਈਟੀ ਦੇ ਜਿਹੜੇ ਫੁੱਲ ਦੁਕਾਨਾਂ ਤੇ ਜਿਹੜੇ ਨਜ਼ਰ ਆ ਰਹੇ ਨੇ। ਬਾਜ਼ਾਰਾਂ ਦੇ ਵਿੱਚ ਸ਼ੋਪਿੰਗ ਜਿਹੜੀ ਆ ਖੂਬ ਹੋ ਰਹੀ ਆ, ਕਿਉਂਕਿ ਅੱਜ ਦੇ ਦਿਨ ਬਾਜ਼ਾਰ ਜਿਹੜੇ ਨੇ, ਰੈਸਟੋਰੈਂਟ ਨੇ, ਮਾਲ ਨੇ, ਅੱਜ ਤੁਹਾਨੂੰ ਸਜੇ ਹੋਏ ਦਿਖਾਈ ਦੇਣਗੇ। ਅੱਜ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਨੇ। ਇਸ ਤੋਂ ਇਲਾਵਾ ਇਹ ਘਰਾਂ ਦੇ ਵਿੱਚ ਵੀ ਲੋਕ ਜਿਹੜੇ ਨੇ ਵੈਲੈਂਟਾਈਨ ਡੇ ਵੀਕ ਮਨਾਉਂਦੇ ਨੇ, ਆਪਣੇ ਮਾਪਿਓ ਦੇ ਨਾਲ ਵੈਲੈਂਟਾਈਨ ਡੇ ਵੀਕ ਮਨਾਉਂਦੇ ਨੇ, ਆਪਣੇ ਭੈਣ ਭਰਾ ਦੇ ਨਾਲ ਵੈਲੈਂਟਾਈਨ ਡੇ ਵੀਕ ਮਨਾਉਂਦੇ ਨੇ। ਤਾਂ ਅੱਜ ਸ਼ਹੀਦਾਂ ਨੂੰ ਖਾਸ ਕਰ ਸ਼ਰਧਾਂਜਲੀ ਵੀ ਦਿੱਤੀ ਜਾਂਦੀ, ਕਿਉਂਕਿ ਅੱਜ ਪੁਲਵਾਮਾ ਅਟੈਕ ਵੀ ਹੋਇਆ ਸੀਗਾ। ਤਾਂ ਅੱਜ ਦੇ ਦਿਨ ਫੁੱਲਾਂ ਦੀ ਡਿਮਾਂਡ ਜਿਹੜੀ ਆ ਬਹੁਤ ਜ਼ਿਆਦਾ ਦੇਖਣ ਨੂੰ ਬਾਜ਼ਾਰਾਂ ਦੇ ਵਿੱਚ ਮਿਲ ਰਹੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.